ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਜੇਕਰ ਤੁਹਾਨੂੰ ਵੀ ਯੂਰਿਕ ਐਸਿਡ ਹੈ ਜਾਂ ਸਵੇਰੇ ਬੈੱਡ ਤੋਂ ਜਾਂ ਮੰਜੇ ਤੋਂ ਉਤਰਨ ਤੋਂ ਬਾਅਦ ਤੁਹਾਡੀ ਅੱਡੀ ਥੱਲੇ ਨਹੀਂ ਲੱਗਦੀ, ਦਰਦ ਹੁੰਦਾ ਅੱਡੀ ਦੇ ਵਿੱਚ, ਬਾਹਾਂ ਦੇ ਵਿੱਚ, ਲੱਤਾਂ ਦੇ ਵਿੱਚ ਜਾਂ ਜੋੜਾਂ ਦੇ ਵਿੱਚ ਦਰਦ ਹੁੰਦਾ ਹੈ, ਸੁਸਤੀ ਪੈਂਦੀ ਹੈ, ਜਾਂ ਤੁਹਾਡਾ ਜਿਹੜਾ ਹੈਗਾ ਯੂਰਿਕ ਐਸਿਡ ਵਧਿਆ ਹੋਇਆ ਜਾਂ ਤੁਹਾਨੂੰ ਨੀਂਦ ਜ਼ਿਆਦਾ ਆਉਂਦੀ ਹੈ, ਤਾਂ ਆਹ ਵੀਡੀਓ ਤੁਸੀਂ ਦੇਖੋ ਤੇ ਤੁਹਾਡੇ ਜਿਹੜੇ ਹੈਗੇ ਰੋਗ ਕੱਟੇ ਜਾਣਗੇ। ਇਹਦੇ ਲਈ ਤੁਸੀਂ ਲੈਣੀ ਹੈ ਚਾਰੇ ਅਜਵੈਨਾਂ, ਜਿਨ੍ਹਾਂ ਦੇ ਵਿੱਚ ਹੈਗੀ ਅਜਵੈਨ ਖੁਰਾਸਾਨੀ 50 ਗ੍ਰਾਮ, ਦੇਸੀ ਅਜਵੈਨ 50 ਗ੍ਰਾਮ, ਅਜਮੋਦ 50 ਗ੍ਰਾਮ, ਕਰਫਸ 50 ਗ੍ਰਾਮ, ਮੇਥੀ ਦਾਣਾ 50 ਗ੍ਰਾਮ, ਗਲੋਏ 50 ਗ੍ਰਾਮ, ਭਖੜਾ ਜਿਹਨੂੰ ਗੋਖਰੂ ਕਹਿ ਦਿੰਦੇ ਆ 100 ਗ੍ਰਾਮ। ਇਹਨਾਂ ਸਾਰੀਆਂ ਚੀਜ਼ਾਂ ਦਾ ਪਾਊਡਰ ਬਣਾ ਕੇ ਤੁਸੀਂ ਸੰਭਾਲ ਲੈਣਾ ਕੱਚ ਦੇ ਮਰਤਬਾਨ ਦੇ ਵਿੱਚ ਤੇ ਇਹਦਾ ਅੱਧਾ ਅੱਧਾ ਚਮਚ ਸਵੇਰੇ ਸ਼ਾਮ ਕੋਸੇ ਪਾਣੀ ਦੇ ਨਾਲ ਲੈਣਾ। ਪਰਹੇਜ਼ ਇਹਦੇ ਵਿੱਚ ਕਰਨਾ ਖੱਟੀਆਂ ਤਲੀਆਂ ਚੀਜ਼ਾਂ ਦਾ ਤੇ ਜਿਹੜੇ ਮਿਲਕ ਪ੍ਰੋਡਕਟ, ਡੇਅਰੀ ਪ੍ਰੋਡਕਟਸ ਹੈ ਉਹਨਾਂ ਦਾ, ਜਿਵੇਂ ਦੁੱਧ, ਦਹੀਂ, ਘਿਓ, ਮੱਖਣ, ਮਲਾਈ। ਫਲਾਂ ਦੇ ਵਿੱਚੋਂ ਕੇਲਾ ਤੇ ਅੰਬ ਨਹੀਂ ਖਾਣਾ। ਸਬਜ਼ੀਆਂ ਦੇ ਵਿੱਚੋਂ ਭਿੰਡੀ, ਅਰਬੀ ਇਹ ਨਹੀਂ ਖਾਣੀ। ਅਚਾਰ ਨਹੀਂ ਖਾਣਾ, ਅੰਬ ਦਾ ਅਚਾਰ, ਨਿੰਬੂ ਦਾ ਅਚਾਰ, ਕੜ੍ਹੀ ਨਹੀਂ ਖਾਣੀ। ਇਹ ਸਾਰੀਆਂ ਚੀਜ਼ਾਂ ਦਾ ਪਰਹੇਜ਼ ਰੱਖ ਕੇ ਜੇਕਰ ਤੁਸੀਂ ਇਹ ਨੁਸਖਾ ਵਰਤੋਗੇ ਤਾਂ ਜਿਹੜੇ ਤੁਹਾਡੇ ਪਹਿਲਾਂ ਆਪਾਂ ਦੱਸੇ ਉੱਪਰਲੇ, ਯੂਰਿਕ ਐਸਿਡ ਵਧਣਾ, ਨੀਂਦ ਜ਼ਿਆਦਾ ਆਉਣਾ, ਸੁਸਤੀ ਰਹਿਣੀ, ਸਵੇਰੇ ਸਵੇਰੇ ਅੱਡੀ ਥੱਲੇ ਨਹੀਂ ਲੱਗਣਾ, ਬਾਹਾਂ ਲੱਤਾਂ ਜੋੜਾਂ 'ਚ ਦਰਦ ਹੋਣਾ, ਘੁਰਾੜੇ ਮਾਰਨਾ, ਇਹ ਸਾਰੇ ਜਿਹੜੇ ਹੈਗੇ ਤੁਹਾਡੇ ਨੁਸਖੇ ਇਸ ਨੁਸਖੇ ਨਾਲ ਦੂਰ ਹੋ ਜਾਣਗੇ। ਆਸ ਹੈ ਵੀਡੀਓ ਚੰਗੀ ਲੱਗੀ। ਜੇਕਰ ਚੰਗੀ ਲੱਗੀ ਤਾਂ ਅੱਗੇ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਿਓ। ਧੰਨਵਾਦ ਜੀ।